ਅਸੀਂ ਹੁਣ ਬੈਠੇ ਹਾਂ ਲੰਗਰ ਸਾਹਿਬ ਗੁਰਦੁਆਰੇ ਸਾਹਮਣੇ। ਇੱਥੇ ਉਹ ਉੱਥੇ ਲੰਬਾ ਇੱਧਰ ਬਾਜ਼ਾਰ ਹੈ, ਬਹੁਤ ਲੰਬਾ ਬਾਜ਼ਾਰ ਆ। ਉੱਧਰ ਪਿੱਛੇ ਪਿੱਛੇ ਸੱਚ ਸੱਚਖੰਡ ਗੁਰਦੁਆਰਾ। ਉੱਥੇ ਤੇ ਇੱਥੇ ਤੱਕ ਆਇਆ ਨਹੀਂ ਪਤਾ ਲੱਗਦਾ ਅਸੀਂ ਪੰਜਾਬ 'ਚ ਘੁੰਮਦੇ ਹਾਂ ਜਾਂ ਅਸੀਂ ਇੱਥੇ ਮਹਾਰਾਸ਼ਟਰ ਵਿੱਚ ਗੁਰਦੁਆਰੇ ਦੇ ਸਾਹਮਣੇ ਘੁੰਮ ਰਹੇ ਹਾਂ। ਮੈਂ ਇੰਨਾ ਕੁ ਇੱਥੇ ਪੰਜਾਬੀ ਆਇਆ ਹੋਇਆ ਵੀ ਐਂ ਲੱਗਦਾ ਜਿੱਦਾਂ ਅਸੀਂ ਆਪਣੇ ਇੱਕ ਪੰਜਾਬ ਦੇ ਵਿੱਚ ਘੁੰਮਦੇ ਹੁੰਦੇ ਹਾਂ। ਤੇ ਆਹ ਮੁੰਡਾ ਸਾਨੂੰ ਦੁੱਧ ਲੈ ਕੇ ਆ ਗਿਆ। ਉਹ ਜੀ ਸਾਨੂੰ ਫਿਰ ਦੁੱਧ ਆ ਗਿਆ। ਇੱਧਰ ਇੱਕ ਮੁੰਡਾ ਬੈਠਾ, ਇਹ ਕਹਿੰਦਾ ਮੈਨੂੰ ਰਾਤ ਨੂੰ ਦੁੱਧ ਪੀਤੇ ਬਗੈਰ ਨੀਂਦ ਨਹੀਂ ਆਉਂਦੀ ਹੈਗੀ।
ਹਾਂ ਜੀ ਆ।
ਆਹ ਬੈਠਾ ਮੁੰਡਾ, ਇਹੀ ਮੁੰਡਾ, ਇਹ ਕਹਿੰਦਾ ਜੀ ਸਾ ਮੈਨੂੰ ਰਾਤ ਨੂੰ ਦੁੱਧ ਪੀਤੇ ਬਗੈਰ ਨੀਂਦ ਨਹੀਂ ਆਉਂਦੀ ਹੈਗੀ।
ਇਹੀ ਆ ਜੀ, ਇਹੀ ਆ। ਆਹੀ ਹੈ ਦਾਦੀ। ਹਾਂ ਬਸ ਹਾਂ।
ਇਹੀ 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 ਹੈ, ਇਹੀ ਹੈ। ਆਹ ਦੇਖੋ ਮਲਾਈ ਮਾਰ ਕੇ ਦੁੱਧ ਪਾ ਪਿਲਾਇਆ ਫਿਰ ਇਹਨੂੰ ਅਸੀਂ, ਇਹਦੇ ਵਿੱਚ ਦੁੱਧ ਤੇ ਆਹ ਦੁੱਧ ਦੇ ਵਿੱਚ ਮਲਾਈ। ਤੇ ਹੁਣ ਅਸੀਂ ਇੱਥੇ ਦੁੱਧ ਇੰਜੋਏ ਕਰਕੇ ਸਿੱਧਾ ਚੱਲਾਂਗੇ ਕਮਰੇ ਦੇ ਵਿੱਚ, ਤੇ ਕੱਲ੍ਹ ਨੂੰ ਫਿਰ ਅਸੀਂ ਦੇਖਦੇ ਹਾਂ ਕਿਸੇ ਗੁਰਦੁਆਰੇ ਦੇ ਅਸੀਂ ਫਿਰ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ। ਬਾਕੀ ਬੰਤ ਸਿੰਘ ਸਾਡੇ ਨਾਲ ਨੇ, ਇਹ ਸਾਨੂੰ ਆਪਣਾ ਇਤਿਹਾਸ ਬਾਰੇ ਦੱਸਦੇ ਰਹਿੰਦੇ ਨੇ। ਉਧਰ ਮਿੱਠੂ ਬਾਈ ਸਾਡਾ ਡਰਾਈਵਰ, ਇਹ ਬਹੁਤ ਥੱਕਿਆ ਹੋਇਆ ਬੰਦਾ, ਚੌਵੀ ਘੰਟੇ ਕੁਛ ਨਾ ਕੁਛ ਮੰਗਦੇ ਰਹਿੰਦਾ ਖਾਣੇ ਵਾਸਤੇ
ਚੱਬ ਖੜਾ ਬਹੁਤ ਮਸ਼ਹੂਰ ਹੈ।
ਵੀ ਸਾਨੂੰ ਕੁਛ ਨਾ ਕੁਛ। ਇੱਧਰ ਹਰਪ੍ਰੀਤ ਸਿੰਘ, ਇਹ ਇਹ ਅਨੁਸ਼ਾਸਨ ਵਿੱਚ ਰਹਿੰਦਾ ਚੌਵੀ ਘੰਟੇ, ਸਾਨੂੰ ਵੀ ਡਿਸਿਪਲਿਨ 'ਚ ਰਹਿਣਾ ਸਿਖਾਉਂਦਾ ਵੀ ਤੁਸੀਂ ਡਿਸਿਪਲਿਨ 'ਚ ਕਿਸ ਤਰ੍ਹਾਂ ਰਹਿਣਾ।
ਇਹ ਅਨੁਸ਼ਾਸਨ।
ਆ ਮੁੰਡੇ ਨੂੰ ਗੁੱਸਾ ਆ ਗਿਆ, ਕਹਿੰਦਾ ਮੈਨੂੰ ਦੁੱਧ ਨਹੀਂ ਦਿੱਤਾ, ਉੱਥੇ ਦੁੱਧ ਚੱਕਣ ਆਇਆ। ਉਹ ਲੈ ਦੁੱਧ ਚੱਕ ਲਿਆ, ਹੁਣ ਇੱਥੇ ਦੁੱਧ ਇੰਜੋਏ ਕਰੂਗਾ। ਆਹ ਦੇਖ ਲਓ, ਤੁਹਾਨੂੰ ਇੱਥੇ ਹੈ ਕੋਈ ਇੱਦਾਂ ਲੱਗਦਾ ਵੀ ਜਿੱਦਾਂ ਅਸੀਂ ਕਿਤੇ ਬਾਹਰ ਆਏ ਹਾਂ, ਲੱਗਦਾ ਵੀ ਜਿੱਦਾਂ ਪੰਜਾਬ ਦੇ ਵਿੱਚ ਹੀ ਇੱਥੇ ਬੈਠੇ ਹੁੰਦੇ ਆ। ਚਾਰੇ ਪਾਸੇ ਸਰਦਾਰ ਹੈ, ਸਰਦਾਰ ਘੁੰਮ ਰਹੇ ਇੱਥੇ, ਹਰ ਪਾਸੇ ਸਰਦਾਰ। ਉਹ ਦੇਖ ਬੰਦੇ, ਉਹ ਵੀ ਸਰਦਾਰ ਆ ਰਹੇ ਬੰਦੇ, ਸਰਦਾਰ ਹੈ ਸਰਦਾਰ ਚਾਰੇ ਪਾਸੇ ਚਮਕਦੇ ਆ,
ਸਾਰੀਆਂ ਕਾਇਮ ਹੈ ਜੀ ਪੂਰੀਆਂ।
ਸਰਦਾਰੀਆਂ ਪੂਰੀਆਂ ਕਾਇਮ ਨੇ। ਤੇ ਤੁਸੀਂ ਵੀ ਜ਼ਰੂਰ ਆਓ ਇੱਥੇ ਮਹਾਰਾਸ਼ਟਰ ਦੇ ਵਿੱਚ, ਜ਼ਰੂਰ ਘੁੰਮਣ ਆਓ, ਬਹੁਤ ਵਧੀਆ। ਇਹ ਸੱਚਖੰਡ ਗੁਰਦੁਆਰਾ ਬਹੁਤ ਸੋਹਣਾ ਇੱਥੇ, ਬਹੁਤ ਸੋਹਣੇ ਗੁਰਦੁਆਰੇ ਨੇ ਇੱਥੇ, ਬਹੁਤ ਆ ਕੇ ਇੱਥੇ ਦਿਲ ਲੱਗਦਾ।
ਬੰਦ ਵੀ ਬਹੁਤ ਵਧੀਆ।
ਹਾਂ, ਪ੍ਰਬੰਧ ਬਹੁਤ ਵਧੀਆ ਕਰਿਆ, ਪਰ ਇੱਥੇ ਆ ਕੇ ਦਿਲ ਇੰਨਾ ਕੁ ਲੱਗਦਾ ਵੀ ਜਾਣ ਨੂੰ ਜੀਅ ਨਹੀਂ ਕਰਦਾ ਇੱਥੋਂ, ਇੰਨੀ ਸ਼ਾਂਤ ਮਾਹੌਲ ਹੈ ਇੱਥੇ, ਪਰ ਜੀਅ ਕਰਦਾ ਵੀ ਇੱਥੇ ਆ ਕੇ ਰਹਿਣ ਲੱਗ ਜਾਈਏ। ਚਾਰੇ ਪਾਸੇ ਗੁਰਬਾਣੀ ਦਾ ਪ੍ਰਭਾਵ, ਵਾਹਿਗੁਰੂ ਦਾ ਜਾਪ, ਗੁਰਬਾਣੀ ਗੁਰਬਾਣੀ ਦੇ ਕਥਾ ਸਵੇਰ ਟਾਈਮ ਤੋਂ ਸ਼ੁਰੂ ਹੋ ਜਾਂਦੀਆਂ, ਸ਼ਾਮ ਤੱਕ ਚੱਲਦੀਆਂ ਨੇ, ਚਾਰੇ ਪਾਸੇ ਗੁਰਬਾਣੀ ਗੁਰਬਾਣੀ ਦਾ ਜਾਪ ਚੱਲਦਾ ਰਹਿੰਦਾ। ਜ਼ਰੂਰ ਆਓ। ਚੰਗਾ ਜੀ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।